ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਧਿਆਨਪੁਰ ਅਧੀਨ ਪੈਂਦੇ ਪ੍ਰਾਇਮਰੀ ਹੈਲਥ ਸੈਂਟਰ ਧਿਆਨਪੁਰ 'ਚ ਬਣੇ ਓਟ ਸੈਂਟਰ ਦੇ ਬਾਹਰੋਂ ਕੈਮਰਾ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਗੱਲਬਾਤ ਕਰਦਿਆਂ ਐਸਐਮਓ ਧਿਆਨਪੁਰ ਡਾਕਟਰ ਗੁਰਨੀਤ ਕੌਰ ਨੇ ਦੱਸਿਆ ਕਿ ਸਾਡੇ ਵੱਲੋਂ ਓਟ ਸੈਂਟਰ ਡਿਊਟੀ ਕਰਦੇ ਕਰਮਚਾਰੀਆਂ ਦੀ ਸੁਰੱਖਿਆ ਲਈ ਕੈਮਰੇ ਲਗਾਏ ਗਏ ਹਨ, ਕਿਉਂਕਿ ਓਟ ਸੈਂਟਰ ਨਸ਼ੇ ਛੁਡਾਊ ਗੋਲੀਆਂ ਪ੍ਰਾਪਤ ਕਰਨ ਆਉਂਦੇ ਨਸ਼ੇੜੀਆਂ ਵੱਲੋਂ ਡਿਊਟੀ ਤੇ ਤਾਇਨਾਤ ਕਰਮਚਾਰੀਆਂ ਦੇ ਨਾਲ ਲੜਾਈ ਝਗੜਾ ਕੀਤਾ ਜਾਂਦਾ ਹੈ। ਇਸ ਕਰਕੇ ਇਹਨਾਂ ਨਸ਼ੇੜੀਆਂ ਦੀ ਜਾਣਕਾਰੀ, ਸ਼ਕਲਾਂ ਦੇਖਣ, ਯਾਦ ਰੱਖਣ ਲਈ ਅਸੀਂ ਆਪਣੇ ਖਰਚੇ ਤੇ ਕੈਮਰੇ ਲਵਾਏ ਸਨ, ਪਰ ਚੋਰਾਂ ਵੱਲੋਂ ਬੜੀ ਹੁਸ਼ਿਆਰੀ ਦੇ ਨਾਲ ਕੈਮਰੇ ਦੀ ਤਾਰ ਕੱਟ ਕੇ ਇਸ ਨੂੰ ਚੋਰੀ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪਹਿਲਾਂ ਵੀ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਓਟ ਸੈਂਟਰ ਬਾਹਰ ਪੁਲਿਸ ਕਰਮਚਾਰੀਆਂ ਦੀ ਤੈਨਾਤੀ ਦੀ ਮੰਗ ਕੀਤੀ ਸੀ। ਡਾਕਟਰ ਗੁਰਨੀਤ ਕੌਰ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਓਟ ਸੈਂਟਰ ਦੇ ਬਾਹਰ ਕੁਝ ਪੁਲਿਸ ਕਰਮਚਾਰੀਆਂ ਦੀ ਤੈਨਾਤੀ ਕੀਤੀ ਜਾਵੇ ਅਤੇ ਫਿਰ ਤੋਂ ਕੈਮਰਿਆਂ ਦਾ ਇੰਤਜ਼ਾਮ ਕਰ ਦਿੱਤਾ ਜਾਵੇ। ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਐਸਐਚਓ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬਰੀਕੀ ਨਾਲ ਛਾਣਬੀਣ ਕਰਕੇ ਵਿਭਾਗੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੈਂ ਐਸਐਮਓ ਡਾਕਟਰ ਗੁਰਨੀਤ ਕੌਰ ਹਾਂ, ਪੀਐਚਸੀ ਧਿਆਨਪੁਰ ਤੋਂ। ਅਸੀਂ ਓਟ ਸੈਂਟਰ ਦੇ ਬਾਹਰ ਕੈਮਰਾ ਲਾਇਆ ਸੀ ਸੋ that ਜਿਹੜੇ ਵੀ ਨਸ਼ਾ ਲੈਣ ਬੰਦੇ ਆਉਂਦੇ, ਉਹਨਾਂ ਤੇ ਥੋੜ੍ਹੀ ਜਿਹੀ ਵਿਜੀਲੈਂਸ ਰਹੇ। ਬਟ 19 ਤਰੀਕ ਦੀ ਰਾਤ ਨੂੰ 11 ਵਜੇ ਕਿਸੇ ਨੇ ਉਹ ਕੈਮਰਾ ਉਤਾਰ ਲਿਆ। ਪਿੱਛੋਂ ਪਹਿਲੇ ਉਹਦੇ ਕਨੈਕਸ਼ਨ ਕੱਟੇ ਨੇ, ਫਿਰ ਉਹਦੀ ਸ਼ਕਲ ਸਾਨੂੰ ਵੀਡੀਓ 'ਚ ਨਹੀਂ ਮਿਲੀ ਹੈ। ਤੇ ਉਹ, ਹਾਂਜੀ, ਇਹ ਜਿਹੜਾ ਕੈਮਰਾ ਅਸੀਂ ਲਾਇਆ ਸੀ ਓਟ ਸੈਂਟਰ ਦੇ ਬਾਹਰ, ਇਹ ਅਸੀਂ ਆਪਣੇ ਜਿਹੜੇ ਸਾਡੇ ਓਟ ਸੈਂਟਰ ਤੇ EMPLOYEES ਕੰਮ ਕਰਦੇ ਨੇ, ਉਹਨਾਂ ਦੀ ਸੇਫਟੀ ਵਾਸਤੇ ਸੀ, because ਓਟ ਵਾਲੇ ਬੰਦਿਆਂ ਦਾ ਮਿਸਬਿਹੇਵੀਅਰ ਦਾ ਤੁਸੀਂ ਪ੍ਰੈਡਿਕਟ ਨਹੀਂ ਕਰ ਸਕਦੇ। ਬਹੁਤ ਵਾਰੀ ਮਿਸਬਿਹੇਵ ਕਰਦੇ ਨੇ ਜਾਂ ਕੁੱਟਣ ਮਾਰਨ ਤੇ ਆ ਜਾਂਦੇ ਨੇ, ਚੋਰੀ ਤੇ ਆ ਜਾਂਦੇ ਨੇ। ਹੁਣ ਉਹ ਸਾਡੇ ਬੰਦਿਆਂ ਦੀ ਜਿਹੜੀ ਸੇਫਟੀ ਹੈ, ਉਹ ਕੰਪਰੋਮਾਈਜ਼ ਹੋਈ ਹੈ। ਤੇ ਇਹ ਕੈਮਰਾ ਸਾਡੇ ਵਾਸਤੇ ਜ਼ਰੂਰੀ ਸੀ ਕਿ ਸਾਨੂੰ ਇਹਨਾਂ ਦੀ ਸ਼ਕਲਾਂ ਹਮੇਸ਼ਾ ਇਨ ਕੈਮਰਾ ਮਿਲਦੀਆਂ ਸੀ। ਅਸੀਂ ਤੇ ਅਪੀਲ ਕਰਾਂਗੇ ਸਰਕਾਰ ਨੂੰ, ਕਿਉਂਕਿ ਇਹ ਅਸੀਂ ਆਪਣੀ ਕੰਟਰੀਬਿਊਸ਼ਨ ਤੋਂ ਲਾਇਆ ਸੀ ਕੈਮਰਾ। ਜੇ ਸਾਨੂੰ ਜਾਂ ਤੇ ਉੱਥੇ ਸਰਕਾਰ ਵੱਲੋਂ ਕੋਈ ਸਿਕਿਉਰਿਟੀ ਦਿੱਤੀ ਜਾਏ ਜਾਂ ਕੈਮਰਾ ਵਾਪਸ ਇੰਸਟਾਲ ਕਰਕੇ ਦਿੱਤਾ ਜਾਏ।
ਮੈਮ, ਤੁਹਾਡੇ ਵੱਲੋਂ ਕੋਈ ਪੁਲਿਸ ਨੂੰ, ਸੰਬੰਧਿਤ ਥਾਣੇ ਨੂੰ ਕੋਈ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਗਈ ਹੈ?
ਅਸੀਂ ਬੜੀ ਵਾਰੀ ਪਹਿਲੇ ਵੀ ਓਟ ਸੈਂਟਰ ਵਾਸਤੇ ਮੰਗਿਆ ਹੈ ਕਿ ਸਾਨੂੰ ਉੱਥੇ ਸਿਕਿਉਰਿਟੀ ਦਿੱਤੀ ਜਾਏ ਸਾਡੇ EMPLOYEES ਵਾਸਤੇ, ਕਿਉਂਕਿ ਇਹ ਜਿਹੜੇ ਨਸ਼ੇੜੀ ਆਉਂਦੇ, ਇਹਨਾਂ ਦਾ ਬਿਹੇਵੀਅਰ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ। They are misbehaved many times. ਤੇ ਅਸੀਂ ਦੁਬਾਰਾ ਆਪਣੀ ਪੀਐਚਸੀ ਵਾਸਤੇ 24 ਆਵਰਸ ਦੀ ਸਿਕਿਉਰਿਟੀ ਮੰਗਾਂਗੇ।